ਅੱਠ ਦਿਨ ਦੇ ਵਿੱਚ visa ਆ ਗਿਆ ਜੀ। ਕਦੇ ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਸ਼ਾਇਦ ਨਹੀਂ ਹੋ ਸਕਦਾ ਐਤਕੀ ਵੀ, ਪਰ ਜੋ ਚੀਜ਼ ਨਹੀਂ ਵੀ ਹੋ ਸਕਦੀ ਸੀ, ਉਹ ਵੀ Vision Group ਨੇ ਕਰਵਾਈ ਹੈ। ਕੋਈ ਆਸ ਨਹੀਂ ਸੀਗੀ ਇਸ ਚੀਜ਼ ਦੀ, ਪਰ Vision Group ਦਾ ਬਹੁਤ ਬਹੁਤ thanks ਆ ਜੀ। ਘੱਟ ਤੋਂ ਘੱਟ ਮੇਰੀਆਂ ਪਹਿਲਾਂ ਦੋ ਤਿੰਨ ਯੂ ਐਸ ਏ ਦੀਆਂ ਰਿਫਿਊਜ਼ਲਾਂ ਜੀ, ਦੋ ਤਿੰਨ ਕੈਨੇਡਾ ਦੀਆਂ। ਹਾਂਜੀ ਹਾਂ।
ਮਤਲਬ ਇੰਨੀ ਦੂਰੋਂ Vision Group ਬਾਰੇ ਕਿੱਦਾਂ ਪਤਾ ਲੱਗਿਆ?
ਬਸ ਮੈਂ ਇਹਨਾਂ ਦਾ ਫੇਸਬੁੱਕ ਤੇ ਪੜ੍ਹਿਆ ਸੀਗਾ ਜੀ। ਫੇਸਬੁੱਕ ਤੇ ਪੜ੍ਹਨ ਤੋਂ ਬਾਅਦ ਪਰ ਮੈਨੂੰ ਵਿਸ਼ਵਾਸ ਬਹੁਤ ਵੱਡਾ ਸੀਗਾ ਜੀ ਇਹ ਚੀਜ਼ ਦਾ, ਜਾਂ ਸਟਾਫ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਸਟਾਫ ਆ। ਮੈਂ ਕਦੇ ਵੀ ਇੰਨਾ ਵਧੀਆ ਸਟਾਫ ਨਹੀਂ ਦੇਖਿਆ ਕਿਤੇ। ਬਹੁਤ ਚੰਗੀ ਗੱਲਬਾਤ ਕਰਦੇ ਆ, ਬਹੁਤ ਵਧੀਆ ਹੈਂਡਲ ਕਰਦੇ ਆਇਆਂ ਨੂੰ।
ਹੂੰ ਕਿੱਦਾਂ ਦਾ ਲੱਗ ਰਿਹਾ ਹੈ?
ਬਹੁਤ ਬਸ ਪੁੱਛੋ ਨਾ ਜੀ ਕੁਛ, ਕੋਈ ਆਸ ਨਹੀਂ ਸੀਗੀ ਇਸ ਚੀਜ਼ ਦੀ, ਪਰ Vision Group ਦਾ ਬਹੁਤ ਬਹੁਤ thanks ਆ ਜੀ।
ਹੂੰ
ਅਤੇ ਘੱਟ ਤੋਂ ਘੱਟ ਮੇਰੀਆਂ ਪਹਿਲਾਂ ਦੋ ਤਿੰਨ ਯੂ ਐਸ ਏ ਦੀਆਂ ਰਿਫਿਊਜ਼ਲਾਂ ਜੀ, ਦੋ ਤਿੰਨ ਕੈਨੇਡਾ ਦੀਆਂ, ਇੰਨੀਆਂ ਰਿਫਿਊਜ਼ਲਾਂ ਸੀ।
ਅੱਛਾ, ਮਤਲਬ ਇੰਨੀਆਂ ਰਿਫਿਊਜ਼ਲਸ visitor visa 'ਚ ਸੀ ਤੁਹਾਡੀਆਂ?
ਹਾਂਜੀ ਹਾਂਜੀ ਹਾਂਜੀ। ਪਰ ਸੋਚਿਆ ਵੀ ਸੀ, ਇੱਕ ਅੱਠ ਦਿਨ ਦੇ ਵਿੱਚ visa ਆ ਗਿਆ ਜੀ, ਅੱਠ ਦਿਨ ਦੇ ਵਿੱਚ visa ਆ ਗਿਆ ਜੀ।
ਹੂੰ
ਕਦੇ ਮੈਂ ਤਾਂ ਇਹ ਸੋਚ ਕੇ ਆਇਆ ਸੀ ਕਿ ਸ਼ਾਇਦ ਨਹੀਂ ਹੋ ਸਕਦਾ ਐਤਕੀ ਵੀ, ਪਰ ਜੋ ਚੀਜ਼ ਨਹੀਂ ਵੀ ਹੋ ਸਕਦੀ ਸੀ, ਉਹ ਵੀ Vision Group ਨੇ ਕਰਵਾਈ ਆ ਜੀ।
ਅੱਛਾ, ਇਸ ਤੋਂ ਪਹਿਲਾਂ ਜਿਹੜੀਆਂ ਰਿਫਿਊਜ਼ਲ ਸੀ ਉਹ ਕਿੱਥੋਂ ਸੀ? ਉਹ ਇੱਥੋਂ ਤਾਂ ਨਹੀਂ ਸੀ, Vision Group ਤੋਂ ਤਾਂ ਨਹੀਂ?
ਨਹੀਂ ਜੀ, ਨਹੀਂ ਨਹੀਂ, Vision Group ਤੋਂ ਨਹੀਂ ਸੀ, ਉਹ ਚੰਡੀਗੜ੍ਹ ਤੋਂ ਸੀਗੀ ਜੀ।
ਉਹ ਚੰਡੀਗੜ੍ਹ ਤੋਂ।
ਹਾਂਜੀ ਹਾਂਜੀ, ਸਾਰੀਆਂ ਚੰਡੀਗੜ੍ਹ ਤੋਂ ਸੀਗੀਆਂ, ਇੱਕ ਦੋ ਫਿਲੌਰ ਤੋਂ ਸੀ ਜੀ ਅਤੇ ਦੋ ਤਿੰਨ ਚੰਡੀਗੜ੍ਹ ਤੋਂ ਸੀਗੇ।
ਅੱਛਾ ਜੀ। ਅੱਛਾ, ਤੁਸੀਂ ਆਏ ਕਿੱਥੋਂ?
ਮੇਰਾ ਪਿੰਡ ਹੈਗਾ ਜੀ ਭੈਣੀ ਸਾਹਿਬ ਦੇ ਨਾਲ ਹੀ ਆ, ਲਾਟੋਂ ਜੋਗਾ ਜੀ।
ਅੱਛਾ ਜੀ, ਮਤਲਬ ਇੰਨੀ ਦੂਰੋਂ Vision Group ਬਾਰੇ ਕਿੱਦਾਂ ਪਤਾ ਲੱਗਿਆ?
ਹਾਂਜੀ ਹਾਂ। ਬਸ ਮੈਂ ਇਹਨਾਂ ਦਾ ਫੇਸਬੁੱਕ ਤੇ ਪੜ੍ਹਿਆ ਸੀਗਾ ਜੀ। ਫੇਸਬੁੱਕ ਤੇ ਪੜ੍ਹਨ ਤੋਂ ਬਾਅਦ ਪਰ ਮੈਨੂੰ ਵਿਸ਼ਵਾਸ ਬਹੁਤ ਵੱਡਾ ਸੀਗਾ ਜੀ ਇਹ ਚੀਜ਼ ਦਾ, ਬਈ ਵੰਸ਼ਿਕਾ ਮੈਡਮ, ਲਵਲੀਨ ਮੈਡਮ ਜਾਂ ਸਟਾਫ ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ ਵਧੀਆ ਸਟਾਫ ਆ।
ਹੂੰ
ਮੈਂ ਕਦੇ ਵੀ ਇੰਨਾ ਵਧੀਆ ਸਟਾਫ ਨਹੀਂ ਦੇਖਿਆ ਕਿਤੇ। ਬਹੁਤ ਚੰਗੀ ਗੱਲਬਾਤ ਕਰਦੇ ਆ, ਬਹੁਤ ਵਧੀਆ ਹੈਂਡਲ ਕਰਦੇ ਆਇਆਂ ਨੂੰ, ਕਸਟਮਰ ਨੂੰ ਬਹੁਤ ਵਧੀਆ ਡੀਲਿੰਗ, ਬਹੁਤ ਵਧੀਆ ਜੀ ਸਟਾਫ ਦੀ, ਅਤੇ ਬਹੁਤ ਚੰਗੀ ਤਰ੍ਹਾਂ ਸਮਝਾਉਂਦੇ ਆ।
ਹੂੰ ਜੀ।
ਪਰ ਜਿਸ ਤਰ੍ਹਾਂ ਇਹਨਾਂ ਨੇ ਮੇਰੀ ਫਾਈਲ ਵਧੀਆ ਲਾਈ ਆ ਜੀ, ਅੱਠ ਦਿਨ ਦੇ ਵਿੱਚ visa ਆ ਗਿਆ ਜੀ ਮੇਰਾ। ਬਹੁਤ ਅੱਠ ਦਿਨ ਨਹੀਂ, ਉਮੀਦ ਕੋਈ ਵੀ ਨਹੀਂ ਸੀ ਮੈਡਮ ਜੀ, ਕੋਈ ਨਹੀਂ, ਕਿ ਐਕਚੁਅਲੀ ਜਿਹੜੇ ਫੰਕਸ਼ਨ 'ਤੇ ਮੈਂ ਜਾਣਾ ਸੀ ਉਹ ਤਾਂ ਲੰਘ ਚੁੱਕਿਆ ਸੀਗਾ।
ਅੱਠ ਦਿਨ ਦੇ ਵਿੱਚ, ਮਤਲਬ ਉਮੀਦ ਨਹੀਂ ਸੀ ਤੁਹਾਨੂੰ? ਹੂੰ
ਜਿਹੜੇ ਫੰਕਸ਼ਨ ਦੇ ਵਿਜ਼ਟਰ 'ਤੇ ਜਾਣਾ ਸੀਗਾ, ਮੈਂ ਭੂਆ ਜੀ ਉਹਨਾਂ ਕੋਲੇ ਜਾਣਾ ਸੀਗਾ, ਉਹ ਤਾਂ ਲੰਘ ਚੁੱਕਿਆ ਸੀ।
ਜੀ। ਹੂੰ
ਅਤੇ ਪਰ ਮੈਨੂੰ ਇਹਦੀ ਆਸ ਨਹੀਂ ਸੀ, ਪਰ ਮੈਨੂੰ ਇੱਕ ਵਿਸ਼ਵਾਸ ਬਹੁਤ ਵੱਡਾ ਸੀਗਾ ਵੀ Vision Group ਮੇਰਾ ਇਹ ਸੁਪਨਾ ਜਿਹੜਾ ਕੈਨੇਡਾ ਜਾਣ ਦਾ ਸਾਕਾਰ ਕਰਕੇ ਹਟੂਗਾ ਜੀ। ਉਹ ਹੋਇਆ ਅੱਜ, ਉਹ ਹੋਇਆ ਜੀ ਅੱਠ ਦਿਨ 'ਚ, ਅੱਠ ਦਿਨ ਅੱਠ ਦਿਨ ਦੇ ਵਿੱਚ ਹੋਇਆ ਜੀ, ਅੱਠ ਦਿਨ ਦੇ ਵਿੱਚ।
ਉਹ ਹੋਇਆ ਅੱਠ ਦਿਨ ਦੇ ਵਿੱਚ ਹੋਇਆ, ਜਦਕਿ ਬਿਲਕੁਲ ਉਮੀਦ ਨਹੀਂ ਸੀ।
ਬਹੁਤ ਖੁਸ਼ੀ ਹੈ ਜੀ, ਬਹੁਤ ਜ਼ਿਆਦਾ ਖੁਸ਼ੀ ਆ। ਬਹੁਤ ਬਹੁਤ thank you ਇਹਨਾਂ ਦਾ, Vision Group ਦਾ। ਮੈਂ
ਅੱਛਾ, ਇੱਕ ਚੀਜ਼ ਹੋਰ ਦੱਸੋ ਮੈਨੂੰ ਕਿ ਅ, ਇਹਨਾਂ ਨੇ ਤੁਹਾਨੂੰ ਲਟਕਾਇਆ ਤਾਂ ਨਹੀਂ? ਕਿਉਂਕਿ ਕਈ ਮੈਂ ਇਦਾਂ ਦੇ ਗਰੁੱਪਸ ਦੇਖੇ ਨੇ, ਕਈ ਇਦਾਂ ਦੇ ਦੇਖੇ ਨੇ ਕਿ ਉਹ ਕਹਿ ਦਿੰਦੇ ਨੇ ਪਰ ਇੰਨੀ ਜਲਦੀ visa ਨਹੀਂ ਲਗਵਾਉਂਦੇ, ਸਗੋਂ ਲਟਕਾਉਂਦੇ ਆ।
ਨਹੀਂ, ਜੋ ਕਿਹਾ ਜੀ ਇਹਨਾਂ ਨੇ ਉਹ ਕਰਕੇ ਵਿਖਾਇਆ, ਕੋਈ ਲਟਕਾਉਣ ਵਾਲੀ ਗੱਲ ਨਹੀਂ। ਇਹਨਾਂ ਦੇ ਇੱਕ ਵਾਰ ਅਸੀਂ ਪੇਪਰ ਲੈ ਕੇ ਆਏ ਹਾਂ, ਉਹ ਤੋਂ ਬਾਅਦ ਜਦ ਜਿੱਦਣ ਫਾਈਲ ਲਾਈ ਆ ਬਸ ਉੱਦਣ ਆਏ ਆ ਜੀ, ਉਹ ਤੋਂ ਬਾਅਦ ਅੱਜ ਆਏ ਆ।
ਹੂੰ
ਕੋਈ ਲਟਕਾਉਣ ਵਾਲੀ ਗੱਲ ਨਹੀਂ। ਜਿਸ ਟਾਈਮ ਵੀ ਕਾਲ ਕੀਤੀ ਆ ਸਿਸਟਰ ਨੂੰ ਇੱਥੇ, ਉਸ ਟਾਈਮ ਹੀ ਇਹਨਾਂ ਨੇ ਅਟੈਂਡ ਕੀਤੀ ਆ, ਉਹਦਾ ਜਵਾਬ ਨਾਲ ਦੀ ਨਾਲ ਦਿੱਤਾ।
ਅੱਛਾ।
ਜੋ ਵੀ ਅਸੀਂ ਕੀਤਾ ਵੀ ਕੋਈ ਵੀ ਗੱਲ ਪੁੱਛੀ ਆ, ਮੈਡਮ ਜੀ ਕਦ visa ਆਊਗਾ, ਉਹ ਜਾਣੀ ਪੁੱਛਣ ਦੀ ਲੋੜ ਵੀ ਨਹੀਂ ਪਈ ਜੀ, ਅੱਠ ਦਿਨ ਦਾ visa ਆ ਗਿਆ। ਅਸੀਂ ਸੋਚਿਆ ਸਰਪ੍ਰਾਈਜ਼ ਬਾਏ ਕਿ ਪੁੱਛੋ ਨਾ ਜੀ ਕੁਛ, ਹੁਣ ਇੰਨੇ ਇਮੋਸ਼ਨਲ ਸੀਗੇ, ਗੱਲ ਵੀ ਨਹੀਂ ਹੁੰਦੀ ਸੀਗੀ।
ਹੂੰ ਸੋ ਅੱਜ ਮਤਲਬ ਤੁਹਾਨੂੰ ਸਰਪ੍ਰਾਈਜ਼ ਦਿੱਤਾ ਗਿਆ, ਤਾਂ ਕਿਵੇਂ ਦਿੱਤਾ ਗਿਆ?
ਪਹਿਲਾਂ ਤਾਂ ਏਸੀ ਦੇ ਵਿੱਚ ਵੀ ਗਰਮੀ ਆਈ ਜਾਂਦੀ ਸੀਗੀ, ਏਸੀ ਵਿੱਚ ਵੀ ਗਰਮੀ ਆਈ ਜਾਂਦੀ ਸੀ ਬੈਠਿਆਂ ਨੂੰ।
ਜੀ। ਹੂੰ
ਬਹੁਤ ਵਧੀਆ ਲੱਗਿਆ ਜੀ। ਜੋ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜਿਸ ਨੇ ਵੀ ਜੇ ਕਿਸੇ ਨੇ ਵੀ ਜਾਣਾ ਜਾਂ ਆਪਦਾ ਇਹ ਸੁਪਨਾ ਸਾਕਾਰ ਕਰਨਾ ਕੈਨੇਡਾ ਜਾਣ ਦਾ, ਅਮਰੀਕਾ ਕਿਤੇ ਦਾ ਵੀ, ਪਰ Vision Group ਨਾਲ ਜ਼ਰੂਰ ਟਾਈ ਅਪ ਹੋਵੇ ਤੇ ਸਟਾਫ ਬਹੁਤ ਜ਼ਿਆਦਾ ਚੰਗਾ ਜੀ, ਬਹੁਤ ਜ਼ਿਆਦਾ ਵਧੀਆ। ਮੈਂ ਤਾਂ ਹਰੇਕ ਨੂੰ ਇਹੀ ਗਾਈਡੈਂਸ ਕਰੂੰਗਾ ਵੀ ਆਪਦੇ ਫੈਮਿਲੀ ਵਿੱਚ ਵੀ ਜਾਂ ਜੋ ਵੀ ਮੇਰੇ ਯਾਰ ਦੋਸਤ ਨੇ, ਸਾਰਿਆਂ ਨੂੰ ਇਹੀ ਕਰੂੰਗਾ ਵੀ Vision Group ਨੂੰ ਜ਼ਰੂਰ ਮਿਲੋ ਆ ਕੇ। ਬਹੁਤ ਜ਼ਿਆਦਾ ਵਧੀਆ ਲੱਗਿਆ ਜੀ ਮੈਨੂੰ। Thank you so ਮੱਚ ਸਾਰਿਆਂ ਦਾ ਹੀ।